ਤੇਰਾਂ ਫਰਵਰੀ ਨੂੰ Washington D C ਵਿਖੇ ਇੰਡੀਆ ਦਾ ਜਿਹੜਾ ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ, ਉਹ ਆ ਰਿਹਾ ਤੇ ਉਸ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਕੀਤਾ ਜਾਣਾ। ਸਿੱਖਸ ਫਾਰ ਜਸਟਿਸ ਵੱਲੋਂ ਇਸ ਦੇ ਬਾਰੇ ਕਾਲ ਵੀ ਦਿੱਤੀ ਗਈ ਹੈ। ਅਮਰੀਕਾ ਦੇ ਸਿੱਖਾਂ ਨੂੰ Washington D C ਪਹੁੰਚਣ ਦਾ ਸੱਦਾ ਦਿੱਤਾ ਗਿਆ। ਇਸ ਦੇ ਨਾਲ ਹੀ ਸਿੱਖ Congressional Caucus Committee, East Coast Gurdwara Prabandhak Committee ਅਤੇ ਅਮਰੀਕਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਉਹਨਾਂ ਨੇ ਵੀ ਵੱਡੀ ਪੱਧਰ ਦੇ ਉੱਤੇ ਸਿੱਖਾਂ ਨੂੰ ਜਿਹੜਾ ਹੈ ਉੱਥੇ Washington D C ਦੇ ਵਿੱਚ ਉਸ ਦਿਨ ਪਹੁੰਚਣ ਦੀ ਬੇਨਤੀ ਕੀਤੀ ਹੈ, ਤਾਂ ਕਿ ਦੁਨੀਆ ਨੂੰ ਦੱਸਿਆ ਜਾ ਸਕੇ ਕਿ ਕਾਤਲ ਇੰਡੀਆ ਜਿਹੜਾ ਹੈ ਸਿੱਖਾਂ ਦੇ ਕਤਲਾਂ ਦੇ ਲਈ ਜ਼ਿੰਮੇਵਾਰ ਹੈ ਵੱਡੇ ਪੱਧਰ ਦੇ ਉੱਤੇ ਦੁਨੀਆ ਭਰ ਦੇ ਵਿੱਚ। ਉਸ ਦਾ ਜਿਹੜਾ ਪ੍ਰਧਾਨ ਹੈ ਜਦੋਂ ਆਉਂਦਾ ਅਮਰੀਕਾ ਦੇ ਵਿੱਚ ਤਾਂ ਉਸ ਦਾ ਕਿੰਨੇ ਵੱਡੇ ਪੱਧਰ ਦੇ ਉੱਤੇ ਵਿਰੋਧ ਹੁੰਦਾ। ਸੋ ਇਹ ਆਪਣੇ ਆਪ ਦੇ ਵਿੱਚ ਮੈਨੂੰ ਲੱਗਦਾ ਕਿ ਬਹੁਤ ਜਿਹੜਾ ਨਰਿੰਦਰ ਮੋਦੀ ਦਾ ਵਿਰੋਧ ਹੈ ਇਸ ਵਾਰ ਉਹ ਵੱਡੇ ਪੱਧਰ ਦੇ ਉੱਤੇ ਸਾਨੂੰ ਦੇਖਣ ਦੇ ਵਿੱਚ ਮਿਲੇਗਾ। ਤੇ ਇਹਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਇਸ ਵਾਰੀ ਜਿਹੜਾ ਇੰਡੀਅਨ ਮੀਡੀਆ ਉਹ ਨਰਿੰਦਰ ਮੋਦੀ ਦੀ ਇਸ ਫੇਰੀ ਦੇ ਉੱਤੇ ਬਿਲਕੁਲ ਚੁੱਪ ਆ, ਸੁਸਰੀ ਵਾਂਗੂ ਸੁੱਤਾ ਹੋਇਆ। ਉਸ ਦਾ ਇੱਕੋ ਇੱਕ ਕਾਰਨ ਇਹ ਹੈ ਕਿ ਟੈਰਿਫ ਟੂਰਿਫ ਬਾਰੇ ਗੱਲਬਾਤ ਨਹੀਂ ਹੋਣੀ, ਗੱਲਬਾਤ ਹੋਣੀ ਹੈ ਖਾਲਿਸਤਾਨ ਬਾਰੇ ਤੇ ਗੱਲਬਾਤ ਹੋਣੀ ਹੈ ਅਡਾਨੀ ਬਾਰੇ, ਗੱਲਬਾਤ ਹੋਣੀ ਹੈ ਫੈਂਟਾਨਿਲ ਬਾਰੇ, ਗੱਲਬਾਤ ਹੋਣੀ ਹੈ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਤਹਿਤ ਭਾਰਤ ਦੀ ਅਮਰੀਕਾ ਵੱਲ ਦੇਖਣ ਦੀ ਜਾਂ ਅਮਰੀਕਾ ਦੇ ਉੱਤੇ ਕੋਈ ਅਪਰਾਧ ਕਰਨ ਦੀ ਹਿੰਮਤ ਕਰਨਾ ਵੱਖਰੀ ਗੱਲ ਆ, ਇਸ ਦੇ ਬਾਰੇ ਸੋਚ ਵੀ ਕਿਵੇਂ ਲਿਆ, ਇਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਹੋਣੀ ਹੈ। ਸੋ ਇਸ ਦੇ ਬਾਰੇ ਅਸੀਂ ਵੇਰਵੇ ਦੇ ਨਾਲ ਗੱਲਬਾਤ ਕੀਤੀ ਸੀ ਉਸ ਦਿਨ, ਤੁਸੀਂ ਵੀ ਉਸ ਦੇ ਵਿੱਚ ਹਿੱਸਾ ਲਿਆ ਸੀ। ਤੇ ਇਹ ਸਾਰਾ ਕੁਝ ਤਾਂ ਚੱਲ ਰਿਹਾ Washington D C ਦੇ ਵਿੱਚ। ਤਿਆਰੀਆਂ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਸਿੱਖਾਂ ਦੀਆਂ ਉੱਥੇ ਪਹੁੰਚਣ ਦੀਆਂ। ਸਿੱਖ ਬੀਬੀਆਂ, ਭੈਣਾਂ, ਬੱਚੇ, ਬਜ਼ੁਰਗ ਤੇ ਸਾਡੇ ਨੌਜਵਾਨ ਤਾਂ ਉੱਥੇ ਹੁੰਦੇ ਹੀ ਹੁੰਦੇ ਨੇ ਸਾਰੇ ਵੱਡੀ ਗਿਣਤੀ ਦੇ ਵਿੱਚ। ਤੇ ਇਸ ਵਾਰੀ ਵੀ ਪੂਰਾ ਜਾਹੋ ਜਹਾਲ ਖਾਲਸਾਈ ਫੌਜਾਂ ਦਾ ਉੱਥੇ ਦੇਖਣ ਲਈ ਮਿਲੇਗਾ ਸਾਨੂੰ Washington D C ਦੇ ਵਿੱਚ। ਖਾਲਸੇ ਦੇ ਬੋਲਬਾਲੇ ਸਾਨੂੰ ਸੁਣਾਈ ਦੇਣਗੇ ਤੇ ਜਿੱਥੇ ਕਿਤੇ ਵੀ ਦੁਨੀਆ ਭਰ ਦੇ ਵਿੱਚ ਅਸੀਂ ਬੈਠੇ ਹਾਂ ਸਾਨੂੰ ਉਹ ਚੜ੍ਹਤ, ਉਹ ਜਾਹੋ ਜਹਾਲ ਦੇਖਣ ਦੇ ਲਈ ਮਿਲੇਗਾ।